ਸ਼ਾਰਟ ਹੀ ਲਓ, ਸ਼ਾਰਟ ਹੀ ਲਓ।
ਨਹੀਂ, ਐਵੇਂ ਹੱਸ ਨਾ ਪਈ ਕਿਤੇ ਜਿਹੜਾ
ਮੀਟਿੰਗ ਕਿੰਨੇ ਲੈ ਲਓ ਮਾਈ ਸਾਹਿਬ ਨੂੰ, ਮੀਟਿੰਗ ਲੈ ਲਓ।
ਅੱਜ ਅਸੀਂ ਸਿਵਲ ਹਸਪਤਾਲ ਕੋਟਕਪੂਰਾ ਦੇ ਵਿੱਚ ਖੜ੍ਹੇ ਹਾਂ, ਜਿੱਥੇ ਪੀਬੀਜੀ ਵੈਲਫੇਅਰ ਸੁਸਾਇਟੀ ਵੱਲੋਂ ਬਲੱਡ ਗਰੁੱਪ ਜੋ ਡੋਨੇਟ ਕਰਦੇ ਹੈ, ਇੱਥੇ ਬਲੱਡ ਦਾ ਸਟੋਰ ਕੀਤਾ ਜਾਂਦਾ ਸੀ, ਉਸ ਨੂੰ ਬੰਦ ਕੀਤਾ ਜਾ ਰਿਹਾ ਹੈ। ਉਸ ਦੇ ਸੰਬੰਧ ਵਿੱਚ ਇਹਨਾਂ ਨੇ ਭੁੱਖ ਹੜਤਾਲ ਕੀਤੀ ਹੈ। ਗੱਲ ਕਰਦੇ ਹਾਂ ਉਹਨਾਂ ਨਾਲ, ਕੀ ਤਕਲੀਫ ਹੈ ਔਰ ਕੀ ਕਹਿਣਾ ਚਾਹੁੰਦੇ ਹੋ। ਹਾਂਜੀ ਬਿੱਟੂ ਜੀ।
ਸਾਡਾ ਸ਼ਹਿਰ ਖੂਨਦਾਨੀਆਂ ਦੇ ਸ਼ਹਿਰ ਵਜੋਂ ਜਾਣਿਆ ਜਾਂਦਾ, ਪਰ ਅਫਸੋਸ ਇਕੱਤੀ ਮਾਰਚ ਤੋਂ ਇੱਕ ਇੱਥੇ ਡਾਕਟਰ ਦੀ ਰਿਟਾਇਰਮੈਂਟ ਹੋਣ ਤੋਂ ਬਾਅਦ ਉਹ ਬਲੱਡ ਬੈਂਕ ਚੱਲਦਾ ਰਿਹਾ। ਅਚਾਨਕ ਸਾਡੇ ਜਿਹੜਾ ਸਿਵਲ ਸਰਜਨ ਫਰੀਦਕੋਟ ਲੱਗਿਆ, ਉਹਨੇ ਨਾਫਰਮਾਨੀ ਹੁਕਮ ਜਾਰੀ ਕਰਕੇ ਪਹਿਲਾਂ ਖੂਨ ਲੈਣ ਤੋਂ ਬੰਦ ਕਰਤਾ ਵੀ ਇੱਥੇ ਖੂਨ ਨਾ ਲਿਆ ਜਾਵੇ ਕਿਸੇ ਖੂਨਦਾਨੀ ਦਾ। ਫਿਰ ਉਹਨੇ ਹੁਕਮ ਜਾਰੀ ਕਰ ਦਿੱਤੇ ਇੱਥੇ ਕਿਸੇ ਨੂੰ ਖੂਨ ਨਾ ਦਿੱਤਾ ਜਾਵੇ, ਤੇ ਹੁਣ ਬਲੱਡ ਬੈਂਕ ਨਕਾਰਾ ਹੋ ਗਿਆ ਵਿਚਾਰਾ, ਨਾ ਤਾਂ ਉੱਥੇ ਖੂਨ ਲੈ ਰਿਹਾ ਤੇ ਨਾ ਖੂਨ ਦੇ ਰਿਹਾ ਕਿਸੇ ਨੂੰ। ਤੇ ਸਿਹਤ ਵਿਭਾਗ ਦੀ ਐਡੀ ਨਾਕਾਮੀ ਹੈ ਵੀ ਇੱਥੇ ਜਿਹੜਾ ਮਦਰ ਬਲੱਡ ਬੈਂਕ ਹੈ, ਉਹਨੂੰ ਸਟੋਰੇਜ ਬਣਾਉਣ ਦੀ ਚਾਲਾਂ ਚੱਲ ਰਹੇ ਆ ਵੀ ਇੱਥੇ ਇਕੱਲਾ ਸਟੋਰ ਦਾ ਹੋ ਜੇ ਤੇ ਫਰੀਦਕੋਟ ਤੋਂ ਬਲੱਡ ਲਿਆ ਕੇ ਦਸ ਪੰਦਰਾਂ ਯੂਨਿਟ ਰੱਖ ਦਿਆ ਕਰੀਏ ਤੇ ਆਪ ਜਨਾਂ ਨੂੰ ਝੇਤਿਆਂ ਨੂੰ ਦੇ ਦਿਆ ਕਰੀਏ। ਜਦ ਕਿ ਜਿਹੜਾ ਸਾਡਾ ਬਲੱਡ ਬੈਂਕ ਹੈ, ਇਹ ਕੋਟਕਪੂਰਾ, ਜੈਤੋ, ਫਰੀਦਕੋਟ, ਬਾਜਾਖਾਨਾ ਦੇ ਸਰਕਾਰੀ ਜਿਹੜੇ ਸਟੋਰੇਜ ਸੀ ਤੇ ਨਾਲ ਆਸ-ਪਾਸ ਦੇ ਪੰਜਾਹ ਤੋਂ ਲੈ ਕੇ ਸੱਠ ਕਿਲੋਮੀਟਰ ਤੱਕ ਦੇ ਪ੍ਰਾਈਵੇਟ ਹਸਪਤਾਲਾਂ ਨੂੰ ਬਲੱਡ ਮੁਹੱਈਆ ਕਰਾਉਂਦਾ ਸੀ। ਅੱਜ ਇਹ ਭਿਖਾਰੀ ਬਣ ਕੇ ਰਹਿ ਜਾਊਗਾ। ਹੁਣੇ ਹੁਣੇ ਇੱਕ ਵਿਚਾਰਾ ਵੀਰ ਹੈਂਡੀਕੈਪਟ, ਉਹ ਧੱਕੇ ਖਾਂਦਾ ਫਿਰਦਾ ਬਲੱਡ ਲਵਾਉਣ ਤੋਂ, ਤੇ ਹੁਣ ਇਹਨਾਂ ਨੇ ਇੱਕ ਯੂਨਿਟ ਪਿਆ ਸੀ, ਅਸੀਂ ਕਿਹਾ ਉਹਨੂੰ ਤਾਂ ਲਾਓ ਵੀ ਇਹ ਧੱਕੇ ਲੋਕ ਖਾਣਗੇ, ਮੁੱਲ ਲਿਆਉਣਗੇ, ਪ੍ਰਾਈਵੇਟ ਬਲੱਡ ਬੈਂਕਾਂ ਦੇ ਲੁੱਟ ਦਾ ਸ਼ਿਕਾਰ ਹੋਣਗੇ। ਤੇ ਸੋ ਅਸੀਂ ਭੁੱਖ ਹੜਤਾਲ ਤੇ ਬੈਠੇ। ਪਹਿਲਾਂ ਬੜੀਆਂ ਬੇਨਤੀਆਂ ਕੀਤੀਆਂ ਪ੍ਰਸ਼ਾਸਨ ਨੂੰ ਵੀ, ਔਰ ਅਸੀਂ ਨੇਤਾਵਾਂ ਨੂੰ ਵੀ, ਕੁਲਤਾਰ ਸਿੰਘ ਸੰਧਵਾਂ ਜੀ ਕੋਲੇ ਗਏ, ਸਾਡੇ ਐਮ ਐਲ ਏ ਸਪੀਕਰ ਵੀ ਆ, ਪਰ ਉਹਨਾਂ ਦਾ ਹੁਕਮ ਨੂੰ ਟਿੱਚ ਜਾਣਿਆ ਇਹਨਾਂ ਨੇ, ਹਾਲੇ ਤੱਕ ਕੋਈ ਵੀਡੀਓ ਨਹੀਂ ਲਾਇਆ। ਅਸੀਂ ਉਹਨਾਂ ਤੱਕ ਇੱਥੋਂ ਨਹੀਂ ਉੱਠਣਾ। ਅਸੀਂ ਭੁੱਖ ਹੜਤਾਲ 'ਤੇ ਬੈਠੇ, ਅਸੀਂ ਮਰਨ ਵਰਤ ਵੀ ਰੱਖਾਂਗੇ, ਅਸੀਂ ਆਤਮ ਦਾਹ ਵੀ ਕਰਨਾ ਪਿਆ ਤੇ ਕਰਾਂਗੇ। ਅਸੀਂ ਸਾਡਾ ਪੱਕਾ ਧਰਨਾ ਲੱਗਿਆ, ਰਾਤ ਦਿਨ ਰਾਤ ਇੱਥੇ ਹੀ ਰਹਿਣਾ।
ਸਰ, ਭੁੱਖ ਹੜਤਾਲ ਦਾ ਅੱਜ ਦਾ ਕਿੰਨਵਾਂ ਦਿਨ ਹੈ ਤੁਹਾਡਾ?
ਅੱਜ ਅਸੀਂ ਪਹਿਲੇ ਦਿਨ ਹੋਏ ਆ। ਪਹਿਲਾਂ ਅਸੀਂ ਰੋਸ ਧਰਨਾ ਲਾਇਆ ਸੀ, ਸੰਕੇਤਕ ਧਰਨੇ ਦੇ ਉੱਤੇ ਅਸੀਂ ਬੇਨਤੀਆਂ ਕਰਦੇ ਰਹੇ ਹਾਂ। ਹੁਣ ਅਸੀਂ ਸੰਘਰਸ਼ ਦੇ ਰਾਹ 'ਤੇ ਤੁਰੇ ਹਾਂ। ਹੁਣ ਅਸੀਂ ਦਿਨ ਪਰ ਰਾਤ ਇੱਥੇ ਹੀ ਪੈਣਾ।
ਪ੍ਰਸ਼ਾਸਨ ਦਾ ਨੁਮਾਇੰਦਾ ਹਜੇ ਤੱਕ ਤੁਹਾਡੇ ਕੋਲ ਆਇਆ?
ਕੋਈ ਨਹੀਂ ਸਾਡੇ ਕੋਲੇ ਆਇਆ ਜੀ,
ਫਿਲਹਾਲ ਕਰਤਾਰ ਸ਼ਰਮਾ ਇਸ ਨੁਮਾਇੰਦੇ ਸ਼ਹਿਰ ਦੇ ਆਪਣੇ ਨੇ।
ਕੋਈ ਨਹੀਂ ਜੀ ਸਾਡੇ ਕੋਲੇ ਪਹੁੰਚ ਕੀਤੀ ਕਿਸੇ ਨੇ। ਪਹਿਲਾਂ ਸਾਨੂੰ ਕਰਤਾਰ ਸਿੰਘ ਸੰਧਵਾਂ ਜੀ ਨੂੰ ਅਸੀਂ ਆਪ ਮਿਲੇ ਸੀ, ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ, ਉਹਨਾਂ ਦੇ ਅਧਿਕਾਰੀਆਂ ਹੁਕਮ ਵੀ ਜਾਰੀ ਕਰਤੇ ਸੀ, ਪਰ ਉਹਨਾਂ ਦੇ ਹੁਕਮਾਂ ਨੂੰ ਟਿੱਚ ਜਾਣਿਆ ਗਿਆ। ਪਤਾ ਨਹੀਂ ਅੰਦਰ ਖਾਤੇ ਸਿਹਤ ਵਿਭਾਗ ਦੀ ਕੀ ਹੈ ਵੀ ਇਹ ਬਲੱਡ ਬੈਂਕ ਨੂੰ ਬੰਦ ਕਰਨਾ ਚਾਹੁੰਦੇ ਆ।
ਮੁੱਖ ਅਫਸਰ ਸਿਵਲ ਸਰਜਨ ਦਾ ਕੋਈ ਬਿਆਨ ਆਇਆ ਤੁਹਾਡੇ ਕੋਲ?
ਸਾਡੇ ਕੋਲੇ ਕੋਈ ਦੀ ਕੋਈ ਬੰਦਾ ਸੰਪਰਕ ਨਹੀਂ ਕਰ ਰਿਹਾ। ਸਾਨੂੰ ਤਾਂ ਇੱਕ ਤੁਹਾਡੇ ਮਾਧਿਅਮ ਰਾਹੀਂ ਪਤਾ ਲੱਗਦਾ ਵੀ ਵੀ ਬਲੱਡ ਬੈਂਕ ਡਾਕਟਰ ਲਾਤਾ, ਪਰ ਕੋਈ ਡਾਕਟਰ ਨਹੀਂ ਆਇਆ। ਜਾ ਕੇ ਤੁਸੀਂ ਵੇਖ ਸਕਦੇ ਹੋ, ਇਹਨਾਂ ਨੂੰ ਪੁੱਛ ਸਕਦੇ ਹੋ। ਅਸੀਂ ਜਿੰਨਾ ਕਿ ਜੁਆਇਨ ਨਹੀਂ ਕਰਦਾ ਕੋਈ ਡਾਕਟਰ, ਉਹਨਾਂ ਤੱਕ ਅਸੀਂ ਨਹੀਂ ਉੱਠਾਂਗੇ।
ਤੁਹਾਨੂੰ ਸ਼ਹਿਰ ਦੀਆਂ ਸਮਾਜ ਸੇਵੀਆਂ ਦਾ ਕਿਵੇਂ ਸਾਥ ਮਿਲ ਰਿਹਾ?
ਸਾਰਿਆਂ ਦਾ ਜੀ ਬਿਲਕੁਲ ਸਾਥ ਹੈ। ਔਰ ਸਾਡੇ ਕੋਲੇ ਬੜੇ ਸੇ ਪੰਜਾਬ ਦਾ ਵੀ ਸੁਨੇਹਾ ਆ ਚੁੱਕਿਆ। ਉਹ ਕਹਿੰਦੇ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਉਹ ਕਹਿੰਦੇ ਜਦੋਂ ਸਾਡੇ ਸਹਿਯੋਗ ਦੀ ਲੋੜ ਪਈ ਤੇ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਅਸੀਂ ਅਸੀਂ ਆਦੇ ਵੇਟਣ ਆਵਾਜ਼ ਦੀ ਸਥਿਤੀ ਤੇ ਆ।
ਤੁਹਾਡੀ ਅਗਲੇ ਦੀ ਰਣਨੀਤੀ ਕੀ ਹੋਊਗੀ ਜੇ ਤੁਹਾਡੇ ਨਹੀਂ ਸੁਣਵਾਈ ਹੋਈ?
ਅਸੀਂ ਅੱਜ ਇੱਕ ਸੰਕੇਤਕ ਰੂਪ ਤੇ ਭੁੱਖ ਹੜਤਾਲ ਸ਼ੁਰੂ ਕੀਤੀ ਹੈ, ਇਹਨੂੰ ਲੜੀਵਾਰ ਭੁੱਖ ਹੜਤਾਲ ਰੱਖਾਂਗੇ। ਇੱਕ ਦੋ ਦਿਨਾਂ ਵਿੱਚ ਸਾਡੀ ਜਿਹੜੀ ਸੰਘਰਸ਼ ਸਮਿਤੀ ਬਣੀ ਹੈ, ਅਸੀਂ ਵਿਚਾਰ ਕਰਕੇ ਫਿਰ ਜੇ ਸਾਨੂੰ ਅੱਗੇ ਸੰਘਰਸ਼ ਤਿੱਖਾ ਕਰਨਾ ਪੰਜਾਬ ਲੈਵਲ 'ਤੇ ਕਰਨਾ ਪਿਆ ਤੇ ਅਸੀਂ ਪੰਜਾਬ ਲੈਵਲ ਦਾ ਵੀ ਇਹਨੂੰ ਬਣਾਵਾਂਗੇ।
ਸਰ, ਕੀ ਹੈ
ਮੇਰਾ ਨਾਮ ਰਾਜੀਵ ਮਲਿਕ ਹੈ ਜੀ।
ਤੇ ਤੁਸੀਂ ਪੀਵੀ ਵੈਲਫੇਅਰ ਦੇ ਕੀ ਹੈ?
ਮੈਂ ਪੀਬੀਜੀ ਵੈਲਫੇਅਰ ਕਲੱਬ ਦੇ ਐਜ਼ ਏ ਪ੍ਰਧਾਨ ਪਿਛਲੇ ਪੰਦਰਾਂ ਸਾਲ ਤੋਂ ਸੇਵਾ ਕਰ ਰਿਹਾ ਹਾਂ।
ਸਰ, ਜੇ ਉਹ ਮਸਲਾ ਹੋਇਆ, ਇਹ ਤੁਸੀਂ ਕੀ ਜਾਣਕਾਰੀ ਦਿਓਗੇ ਪੂਰੀ?
ਦੇਖੋ ਜੀ, ਪਿਛਲੇ ਵੀਹ ਸਾਲ ਤੋਂ ਜਿਹੜਾ ਕਿ ਸਾਡਾ ਬਲੱਡ ਬੈਂਕ ਕੋਟਕਪੂਰਾ ਹੈ, ਇਹ ਸੱਠ ਕਿਲੋਮੀਟਰ ਦੇ ਏਰੀਏ ਨੂੰ ਬਲੱਡ ਦੀ ਸੇਵਾ ਨਿਭਾ ਰਿਹਾ ਹੈ ਤੇ ਜਿੰਨੇ ਵੀ ਇੱਥੇ ਪ੍ਰਾਈਵੇਟ ਹੈ ਜਾਂ ਸਰਕਾਰੀ ਸਟੋਰੇਜ ਹੈ, ਸਾਰਿਆਂ ਨੂੰ ਇੱਥੋਂ ਬਲੱਡ ਦੀ ਮੁਹੱਈਆ ਕਰਾਇਆ ਜਾ ਰਿਹਾ ਸੀ। ਤਕਰੀਬਨ ਪੰਜ ਹਜ਼ਾਰ ਤੋਂ ਜ਼ਿਆਦਾ ਖੂਨਦਾਨੀ ਸਾਡੇ ਇਲਾਕੇ ਦੇ ਹੈ ਜਿਹੜੇ ਹਰ ਸਾਲ ਖੂਨਦਾਨ ਕਰਦੇ ਆ। ਪਰ ਇੱਕੋ ਦਮ ਬੜਾ ਇਹਨਾਂ ਨੇ ਬੜਾ ਘਟੀਆ ਜਿਹਾ ਫੈਸਲਾ ਲਿਆ ਕਿ ਸਾਡੇ ਜਿਹੜੇ ਮੰਦਰ ਨੂੰ, ਸਾਡੇ ਬਲੱਡ ਬੈਂਕ ਨੂੰ ਇੱਕਦਮ ਇੱਥੇ ਬਲੱਡ ਲੈਣਾ ਬੰਦ ਕਰ ਦਿੱਤਾ ਤੇ ਸਾਜ਼ਿਸ਼ ਦੇ ਤਹਿਤ ਕਿ ਉਸ ਨੂੰ ਸਟੋਰੇਜ ਬਣਾ ਦਾਂਗੇ, ਤੇ ਉਹਦਾ ਅਸੀਂ ਬਹੁਤ ਵਿਰੋਧ ਕਰਦੇ ਪਏ ਕਿ ਇੱਥੇ ਬਲੱਡ ਖੂਨਦਾਨ ਕਰ ਦਿੱਤਾ ਜਾਵੇ।
ਇਹ ਸਾਜ਼ਿਸ਼ ਕਿਸ ਤਰ੍ਹਾਂ ਦੀ ਹੋ ਸਕਦੀ ਹੈ? ਕਿਸੇ ਦੇ ਕਹਿਣ ਤੇ ਅਫਸਰ ਦੇ ਹੋਇਆ ਕਿ ਵੈਸੇ
ਦੇਖੋ ਜੀ, ਇਹ ਕੋਈ ਵੀ ਸਰਕਾਰੀ ਅਫਸਰ ਹੈ ਜੋ ਆਪਦੇ ਕਿਸੇ ਵੱਡੇ ਲੀਡਰ ਨੂੰ ਖੁਸ਼ ਕਰਨਾ ਚਾਹੁੰਦਾ ਹੈ ਜਾਂ ਆਪਦੇ ਕਿਸੇ ਬੰਦੇ ਨੂੰ ਖੁਸ਼ ਕਰਨਾ ਚਾਹੁੰਦਾ, ਬਟ
ਕਿ ਕੋਈ ਪ੍ਰਾਈਵੇਟ ਬੈਂਕ ਵਗੈਰਾ ਖੋਲ੍ਹਣਾ ਦਾ?
ਦੇਖੋ ਜੀ, ਪ੍ਰਾਈਵੇਟ ਬਲੱਡ ਬੈਂਕ ਦੇ ਨਾਲ ਵੀ ਇਹ ਝੂਠ ਵੀ ਬੋਲ ਸਕਦੇ, ਕਿਉਂਕਿ ਲੁਧਿਆਣੇ ਸ਼ਹਿਰ ਵਿੱਚ ਛੱਬੀ ਦੇ ਨੇੜੇ ਪ੍ਰਾਈਵੇਟ ਬਲੱਡ ਬੈਂਕ ਹੈ, ਪਰ ਫਿਰ ਵੀ ਉੱਥੋਂ ਦਾ ਸਿਵਲ ਹਸਪਤਾਲ ਦਾ ਬਲੱਡ ਬੈਂਕ ਬੰਦ ਨਹੀਂ ਹੋਇਆ। ਉਸੇ ਤਰ੍ਹਾਂ ਫਰੀਦਕੋਟ ਵਿੱਚ ਵੀ ਇੱਕ ਪ੍ਰਾਈਵੇਟ ਬਲੱਡ ਬੈਂਕ ਹੈ, ਜੇ ਬੰਦ ਹੀ ਕਰਨਾ ਤਾਂ ਫਰੀਦਕੋਟ ਸਿਵਲ ਹਸਪਤਾਲ ਦੇ ਵਿੱਚ ਨਵਾਂ ਕਿਉਂ ਖੋਲ੍ਹਿਆ ਗਿਆ?
ਅਸੀਂ ਉਹਨਾਂ ਦਾ ਵਿਰੋਧ ਨਹੀਂ ਕਰਦੇ। ਅਸੀਂ ਨਹੀਂ ਕਹਿੰਦੇ ਕਿ ਫਰੀਦਕੋਟ ਸਿਵਲ 'ਚ ਨਾ ਖੋਲ੍ਹੋ, ਫਰੀਦਕੋਟ ਸਿਵਲ 'ਚ ਵੀ ਖੋਲ੍ਹੋ, ਬਟ ਸਾਡੇ ਕੋਟਕਪੂਰੇ ਜੋ ਕਿ ਪਿਛਲੇ ਪੱਚੀ ਸਾਲ ਤੋਂ ਬਲੱਡ ਬੈਂਕ ਚੱਲ ਰਿਹਾ, ਇਸ ਨੂੰ ਬੰਦ ਨਾ ਕਰੋ, ਕਿਉਂਕਿ ਇਸ ਦਾ ਸਿੱਧਾ ਪ੍ਰਭਾਵ ਹੈ ਜਿਹੜਾ ਉਹ ਡਾਇਲਸਿਸ ਸੈਂਟਰ ਅਤੇ ਜਿੰਨੀਆਂ ਇੱਥੇ ਗਰਭਵਤੀ ਔਰਤਾਂ ਇਲਾਜ ਕਰਾ ਰਹੀਆਂ, ਜਿੰਨੇ ਕੈਂਸਰ ਪੇਸ਼ੈਂਟ ਇੱਥੇ ਇਲਾਜ ਕਰਾ ਰਹੇ, ਜਿਹਨਾਂ ਨੂੰ ਹਰ ਹਫ਼ਤੇ ਬਲੱਡ ਲੱਗ ਰਿਹਾ, ਉਹਨਾਂ ਨੂੰ ਇਹਦਾ ਪ੍ਰਭਾਵ ਬਹੁਤ ਜ਼ਿਆਦਾ ਵੱਡਾ ਪੈਣਾ ਵਾ।
ਤੁਸੀਂ ਹੁਣ ਕੀ ਮੰਗ ਕਰਦੇ ਆ?
ਸਾਡੀ ਇੱਕੋ ਹੀ ਮੰਗ ਹੈ ਜੀ ਕਿ ਸਾਡਾ ਬਲੱਡ ਬੈਂਕ ਚਾਲੂ ਕੀਤਾ ਜਾਵੇ, ਉੱਥੇ ਲਾਈਵ ਡੋਨੇਸ਼ਨ ਚਾਲੂ ਕੀਤੀ ਜਾਵੇ, ਜਿਹਦੀ ਟੈਸਟਿੰਗ ਕੋਟਕਪੂਰਾ ਵਿੱਚ ਹੀ ਹੋਵੇ ਦਿਨ ਰਾਤ ਪਹਿਲਾਂ ਦੀ ਤਰ੍ਹਾਂ। ਜਦੋਂ ਵੀ ਕਿਸੇ ਨੂੰ ਜ਼ਰੂਰਤ ਹੈ, ਅਸੀਂ ਖੂਨਦਾਨੀ ਇੱਥੇ ਖੂਨਦਾਨ ਕਰ ਸਕੀਏ ਅਤੇ ਲੋਕਾਂ ਦੀ ਸੇਵਾ ਕਰ ਸਕੀਏ।
ਇਹ ਜਿਹੜੀ ਭੁੱਖ ਹੜਤਾਲ ਅੱਜ ਦੀ ਹੋਈ ਹੈ, ਅਣਮਿੱਥੇ ਸਮੇਂ ਚੱਲੂਗੀ ਕਿ ਕੁਛ ਦਿਨ ਬਾਅਦ?
ਦੇਖੋ ਜੀ, ਜਿੰਨੀ ਦੇਰ ਸਾਡਾ ਬਲੱਡ ਬੈਂਕ ਨਹੀਂ ਚਾਲੂ ਕੀਤਾ ਜਾਊਗਾ, ਅਸੀਂ ਪਿੱਛੇ ਨਹੀਂ ਹਟਾਂਗੇ। ਚਾਹੇ ਸਾਨੂੰ ਇੱਥੇ ਮਰਨ ਦਾ ਦੇ ਰਸਤੇ 'ਤੇ ਜਾਂ ਆਤਮਦੇਹ ਦੇ ਰਸਤੇ 'ਤੇ ਵੀ ਤੁਰਨਾ ਪਿਆ, ਅਸੀਂ ਖੂਨਦਾਨ ਕਰਕੇ ਉੱਠਾਂਗੇ। ਸਾਡੀ ਇੱਕੋ ਹੀ ਮੰਗ ਹੈ ਕਿ ਬਲੱਡ ਬੈਂਕ ਚਾਲੂ ਕਰੋ ਅਤੇ ਜਿਹੜੇ ਵੀ ਗਰੀਬ ਲੋਕ ਹੈ, ਜਿਨ੍ਹਾਂ ਨੂੰ ਇਹ ਤੋਂ ਪਹਿਲਾਂ ਵੀ ਫ੍ਰੀ ਬਲੱਡ ਮਿਲਦਾ ਪਿਆ, ਉਸੇ ਤਰ੍ਹਾਂ ਮਿਲੇ। ਸਗੋਂ ਦੀ ਸਾਡੇ ਬਲੱਡ ਬੈਂਕ ਦਾ ਸਤਰ ਉਦੋਂ ਵੀ ਉੱਚਾ ਕਰੋ, ਜਿਹੜੀਆਂ ਕਰੋੜ ਰੁਪਏ ਦੀਆਂ ਮਸ਼ੀਨਾਂ ਇੱਥੇ ਖਰਾਬ ਹੋ ਰਹੀਆਂ, ਉਹਨਾਂ ਨੂੰ ਵੀ ਤੁਸੀਂ ਚਾਲੂ ਕਰੋ।
ਹਾਂਜੀ।
ਹਾਂਜੀ ਸਰ, ਤੁਹਾਡਾ ਨਾਮ ਕੀ ਹੈ?
ਮੈਂ ਉਦੇ ਰਣਦੇਵ ਜੀ, ਸਮਾਜ ਸੇਵੀ ਸੰਸਥਾਵਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅੱਜ ਸਾਰੇ ਸ਼ਹਿਰ ਖੜਾ ਹੈ। ਇਕੱਲੀ ਇੱਕ ਸੰਸਥਾ ਨਹੀਂ ਖੜੀ, ਸਾਰੇ ਸ਼ਹਿਰ ਦੇ ਨੁਮਾਇੰਦੇ ਖੜੇ ਆ। ਦੇਖੋ, ਇੱਕ ਪਾਸੇ ਸਰਕਾਰ ਕਹਿ ਰਹੀ ਹੈ ਸਾਡੇ ਕੋਲੇ ਸਾਰਾ ਕੁਝ ਹੈ, ਇੱਕ ਪਾਸੇ ਸਾਡੇ ਕੋਲੋਂ ਲੈ ਕੇ ਜਾ ਰਹੇ ਹੈ। ਇਹ ਤਾਂ ਕੋਈ ਅਕਲਮੰਦੀ ਵਾਲੀ ਗੱਲ ਨਹੀਂ। ਇਹ ਸਰਕਾਰ ਦਾ ਕੰਮ ਹੈ। ਜੇ ਕਿਤੇ ਇਨਫਰਾਸਟ੍ਰਕਚਰ ਦੀ ਕਮੀ ਹੈ, ਜੇ ਕਿਤੇ ਡਾਕਟਰ ਦੀ ਕਮੀ ਹੈ, ਸਾਡੇ ਸਿਵਲ ਹਸਪਤਾਲ ਦੇ ਵਿੱਚ ਹੀ ਛੇ ਤੋਂ ਸੱਤ ਡਾਕਟਰ ਘੱਟ ਹੈ। ਇੱਥੇ ਤੇਰਾਂ ਦੀ ਕਪੈਸਿਟੀ ਹੈ, ਇੱਥੇ ਸੱਤ ਡਾਕਟਰ ਕੰਮ ਕਰ ਰਹੇ ਆ। ਇਹ ਹੋਰ ਲਿਆਉਣਾ ਕਿਹਦਾ ਕੰਮ ਹੈ? ਸਰਕਾਰ ਦਾ ਹੀ ਕੰਮ ਹੁੰਦਾ। ਤੇ ਸਰਕਾਰ ਚੱਲੀ ਚਲਾਈ ਚੀਜ਼ ਨੂੰ ਇੱਥੋਂ ਲੈ ਕੇ ਜਾ ਰਹੀ ਹੈ। ਦੇਖੋ, ਉਹ ਖੋਈ ਜਾ ਰਹੀ ਹੈ ਸਾਡੇ ਤੋਂ।
ਜੋ ਸੁਵਿਧਾ ਹੈਗੀ ਉਹ ਵੀ ਖੋਹ ਕੇ ਲੈ ਕੇ ਜਾ ਰਹੀ ਹੈ।
ਇੱਥੇ ਲੋਕੀ ਕਿੰਨੇ ਔਖੇ ਹੋਣਗੇ। ਸਾਡੇ ਸ਼ਹਿਰ ਦੇ ਜਿਹੜੇ ਨਹੀਂ, ਸਾਡੇ ਆਸ-ਪਾਸ ਦਾ ਕੋਟਕਪੂਰਾ ਕਿੰਨੀ ਦੂਰ ਤੱਕ ਕਵਰ ਕਰਦਾ ਹੈ। ਕੋਟਕਪੂਰਾ ਪਿਛਲੇ ਜ਼ਿਲ੍ਹਾ ਫਰੀਦਕੋਟ ਨੂੰ ਰਿਪਰੈਜ਼ੈਂਟ ਕਰਦਾ ਔਰ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਲੈਵਲ ਤੇ ਹੋ ਕੇ ਤੇ ਇੰਡੀਆ ਲੈਵਲ ਤੇ ਇਹਦਾ ਨਾਮ ਬੋਲਣ ਲੱਗ ਗਿਆ। ਕਾਹਦੇ ਵਿੱਚ? ਸਮਾਜ ਸੇਵੀ ਜਿਹੜੀਆਂ ਚੀਜ਼ਾਂ ਕਰਦੇ ਹਾਂ ਅਸੀਂ, ਇਕੱਲਾ ਖੂਨਦਾਨ ਹੀ ਨਹੀਂ, ਹੋਰ ਬਹੁਤ ਸਾਰੇ ਕੰਮ ਕੋਟਕਪੂਰੇ ਸਮਾਜ ਸੇਵੀ ਕਰ ਰਹੇ ਆ। ਲੋਕ ਸਾਡੇ ਨਾਲ ਜੁੜੇ ਹੋਏ ਆ। ਇਹ ਲੋਕਾਂ ਦਾ ਸੰਘਰਸ਼ ਹੈ, ਇਹ ਸਾਡਾ ਨਹੀਂ ਹੈ। ਲੋਕਾਂ ਵਾਸਤੇ ਸਮਾਜ ਸੇਵੀ ਸੰਸਥਾਵਾਂ ਸੰਘਰਸ਼ ਕਰ ਰਹੀਆਂ, ਇਹ ਸਾਡਾ ਪਰਸਨਲ ਕੋਈ ਏਜੰਡਾ ਨਹੀਂ ਹੈ। ਅਸੀਂ ਚਾਹੁੰਦੇ ਹਾਂ ਇੱਥੇ ਜਲਦੀ ਤੋਂ ਜਲਦੀ ਬੀਟੀਓ ਦੀ ਨਿਯੁਕਤੀ ਹੋਵੇ, ਇੱਥੇ ਸੁੱਖ ਸੁਵਿਧਾਵਾਂ ਹੋਵੇ, ਇੱਥੇ ਹੋਰ ਸੁਚਾਰੂ ਢੰਗ ਨਾਲ ਚਾਲੂ ਹੋਵੇ। ਜਿਹੜੀਆਂ ਚੀਜ਼ਾਂ ਨਹੀਂ ਹੈਗੀਆਂ, ਉਹ ਉੱਥੇ ਲੈ ਕੇ ਆਓ।
ਸਵੇਰ ਦਾ ਤੁਹਾਡਾ ਕਿਸੇ ਨਾਲ ਰਾਬਤਾ ਹੋਇਆ ਕਾਇਮ ਇਸ ਟਾਈਮ ਤੱਕ?
ਦੇਖੋ, ਕੋਈ ਰਾਬਤਾ ਨਹੀਂ ਹੈ। ਅਲੱਗ-ਅਲੱਗ ਅੰਦਰੋਂ ਬਾਹਰੋਂ ਆਪਣੀਆਂ ਰਿਪੋਰਟਾਂ ਲੈ ਰਹੇ ਆ। ਸਾਡੇ ਕੋਲੇ ਆ ਕੇ ਸਾਹਮਣੇ ਖੜ੍ਹ ਕੇ ਕਿਸੇ ਨੇ ਨਹੀਂ ਸਾਨੂੰ ਆਸ਼ਵਾਸਨ ਦਿੱਤਾ ਅਜੇ ਤੱਕ। ਪੱਤਰਕਾਰ ਸਾਹਿਬਾਨਾਂ ਤੋਂ ਸਾਨੂੰ ਇਹੀ ਬੇਨਤੀ ਹੈ ਕਿ ਉਹ ਨੁਮਾਇੰਦੇ ਜਿਹੜੇ ਆ ਬਣ ਕੇ ਜਾਣ, ਸਾਡਾ ਉੱਥੇ ਸਾਡਾ ਪੱਖ ਰੱਖਣ ਤੇ ਉਹਨਾਂ ਦਾ ਪੱਖ ਜਾਣ ਕੇ ਸਰਕਾਰ ਤੱਕ ਸਾਡੀ ਆਵਾਜ਼ ਚਾਣ। ਅਸੀਂ ਇਲੈਕਟ੍ਰੋਨਿਕ ਔਰ ਪ੍ਰਿੰਟ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਹਾਂ, ਉਹ ਸਮੇਂ-ਸਮੇਂ ਤੇ ਸਾਡੇ ਕੋਲ ਪਹੁੰਚ ਰਹੇ।
ਗਈਆਂ, ਚਾਹੇ ਉਸ ਟਾਈਮ ਅਕਾਲੀ ਸਰਕਾਰ ਸੀ ਜਾਂ ਕਾਂਗਰਸ ਸਰਕਾਰ ਸੀ, ਉਦੋਂ ਵੀ ਇੱਦਾਂ ਦਾ ਕੋਈ ਵੀ ਘਟੀਆ ਜੋ ਨਿਰਣਾ ਨਹੀਂ ਲਿਆ ਗਿਆ। ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਾਡੀ ਸਰਕਾਰ ਵੀ ਇਸ ਚੀਜ਼ 'ਚ ਗਲਤ ਹੋ ਚੁੱਕੀ ਹੈ ਤੇ ਸਾਡੇ ਐਸਐਮਓ ਤੇ ਸੀਐਮਓ ਦਾ ਬਹੁਤ ਵੱਡਾ ਯੋਗਦਾਨ ਹੈ ਕਿ ਉਹ ਆਪਦੇ ਜਿਹੜੇ ਹਸਪਤਾਲ ਦਾ ਜਿਹੜਾ ਸਤਰ ਇੰਨਾ ਨੀਚਾ ਕਰਦੇ ਪਿਆ, ਇੱਥੇ ਕੋਈ ਇਹਦੇ ਸਭ ਤੋਂ ਵੱਡੇ ਦੋਸ਼ੀ ਹੈ।
ਪੰਜਾਬ ਸਰਕਾਰ ਸਿਹਤ ਸੰਬੰਧੀ ਬੜੀਆਂ ਸਹੂਲਤਾਂ ਕਰਦੀ ਹੈ ਵੀ ਅਸੀਂ ਆਹ ਕੀਤਾ, ਆਹ ਕੀਤਾ।
ਦੇਖੋ ਜੀ, ਉਹਨਾਂ ਦਾ ਪਹਿਲਾ ਨਾਅਰਾ ਹੈ ਕਿ ਉਹਨਾਂ ਨੇ ਸਭ ਤੋਂ ਜ਼ਿਆਦਾ ਜਿਹੜਾ ਵਰਕ ਕਰਨਾ ਉਹ ਸਿਹਤ ਨੂੰ ਲੈ ਕੇ ਕਰਨਾ ਤੇ ਪੜ੍ਹਾਈ ਨੂੰ ਲੈ ਕੇ ਕਰਨਾ ਹੈ। ਤੇ ਜੇ ਸੋਚਿਆ ਜਾਵੇ ਤਾਂ ਅੱਜ ਸਾਨੂੰ ਉਹਨਾਂ ਦੇ ਨਾਅਰੇ ਨੂੰ ਲੈ ਕੇ ਸਿਵਲ ਹਸਪਤਾਲ 'ਚ ਬੈਠਣ ਦੀ ਲੋੜ ਨਹੀਂ ਪੈਣੀ।
ਹਾਂਜੀ, ਕੀ ਬਾਈ? ਹਾਂਜੀ ਸਰ, ਤੁਹਾਡਾ ਨਾਮ ਕੀ ਹੈ?
ਬਲਜੀਤ ਸਿੰਘ ਕੀਵਲ ਜੀ।
ਅੱਛਾ ਸਰ, ਜੋ ਧਰਨਾ ਲੱਗਾ ਉਹਦੇ ਬਾਰੇ ਤੁਸੀਂ ਸਪਸ਼ਟੀਕਰਨ ਦਿਓਗੇ ਥੋੜ੍ਹਾ ਜਿਹਾ?
ਸਰਕਾਰ ਨੂੰ ਜਗਾਉਣ ਦੇ ਲਈ, ਸਰਕਾਰ ਦੇ ਕੰਨ ਤੇ ਜੂੰ ਸਰਕਾਉਣ ਦੇ ਲਈ ਇਹ ਅੱਜ ਦਾ ਜਿਹੜਾ ਭੁੱਖ ਹੜਤਾਲ ਤੇ ਸ਼ਾਂਤਮਈ ਰੋਸ ਧਰਨਾ ਜਿਹੜਾ ਦਿੱਤਾ ਜਾ ਰਿਹਾ। ਹੋਣਾ ਕੀ ਚਾਹੀਦਾ ਸੀ ਵੀ ਪੂਰੇ ਪੰਜਾਬ ਦੇ ਵਿੱਚ ਛਪੰਜਾ ਸੌ ਯੂਨਿਟ ਦਾਨ ਕਰਨ ਵਾਲਾ ਕੋਟਕਪੂਰਾ, ਉਹਦਾ ਬਲੱਡ ਬੈਂਕ ਬੰਦ ਕੀਤਾ ਜਾ ਰਿਹਾ। ਹੋਣਾ ਇੱਦਾਂ ਚਾਹੀਦਾ ਸੀ ਵੀ ਪੰਜਾਬ ਜੇ ਪੂਰੇ ਪੰਜਾਬ ਦੇ ਵਿੱਚ ਕੋਟਕਪੂਰੇ ਦਾ ਬਲੱਡ ਬੈਂਕ ਬਹੁਤ ਸੋਹਣਾ ਬਣਾਇਆ ਜਾਂਦਾ, ਤਾਂ ਜੋ ਲੋਕ ਦੇਖਣ ਆਉਂਦੇ ਔਰ ਜਾਗਰੂਕ ਹੁੰਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੇ ਏਰੀਏ ਦੇ ਵਿੱਚ ਵੀ ਖੂਨਦਾਨ ਕਰੀਏ। ਸਰਕਾਰ ਦੇ ਸੁਨੇਹੇ ਅਸੀਂ ਲੋਕਾਂ ਤੱਕ ਪਹੁੰਚਾਉਂਦੇ ਹਾਂ, ਅਸੀਂ ਨੌਜਵਾਨ ਵੀਰ ਸਾਰੇ ਇਕੱਠੇ ਹੋ ਕੇ ਪਹੁੰਚਾਉਂਦੇ ਹਾਂ ਔਰ ਸਰਕਾਰ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ। ਜੇ ਸਾਡੇ ਟੈਕਸਾਂ ਤੋਂ ਦਿੱਤੀਆਂ ਸੈਲਰੀਆਂ ਨਾਲ ਅੱਜ ਏਡੀਆਂ ਵੱਡੀਆਂ ਜਿਹੜੇ ਸੁੱਖ ਸਹੂਲਤਾਂ ਪ੍ਰਦਾਨ ਜਿਹੜੀਆਂ ਸਰਕਾਰ ਨੇ ਇਹਨਾਂ ਨੂੰ ਕੀਤੀਆਂ ਨੇ, ਸਿਰਫ ਇਸੇ ਗੱਲ ਲਈ ਕੀਤੀਆਂ ਕਿ ਤੁਸੀਂ ਲੋਕਾਂ ਦਾ ਭਲਾ ਕਰੋ। ਪਰ ਮੈਨੂੰ ਲੱਗਦਾ ਵੀ ਇਹ ਇੱਕ ਮਿਲੀ ਗਿਣੀ ਜਿਹੜੀ ਸਾਜ਼ਿਸ਼ ਹੈ, ਜਿਹਦੇ ਤਹਿਤ ਗਰੀਬ ਲੋਕ, ਲੋੜਵੰਦ ਮਰੀਜ਼ਾਂ ਨੂੰ ਜਿਹੜਾ ਖੱਜਲ ਕਰਨ ਦੇ ਲਈ ਇਹ ਬਲੱਡ ਬੈਂਕ ਕੋਟਕਪੂਰੇ ਦਾ ਬੰਦ ਕੀਤਾ ਜਾ ਰਿਹਾ। ਸਰਕਾਰ ਦੋ ਗੱਲਾਂ ਕਰਕੇ ਹੋਂਦ ਦੇ ਵਿੱਚ ਆਈ ਸੀ ਇਹ ਮੌਜੂਦਾ ਸਰਕਾਰ, ਜਿਨ੍ਹਾਂ ਨੇ ਕਿਹਾ ਸੀ ਸਿਹਤ ਸਹੂਲਤਾਂ ਤੇ ਪੜ੍ਹਾਈ ਜਿਹੜੀ ਹੈ ਮੁੱਖ ਵਿਸ਼ਾ ਸੀ ਵੀ ਅਸੀਂ ਇਹਦਾ ਧਿਆਨ ਰੱਖਾਂਗੇ। ਪਰ ਜੋ ਹਾਲਾਤ ਅਸੀਂ ਦੇਖ ਰਹੇ ਹਾਂ, ਇੱਥੇ ਲੋਕਾਂ ਨੂੰ ਦੇਖ ਰਹੇ ਹਾਂ, ਮੈਨੂੰ ਲੱਗਦਾ ਨਹੀਂ ਵੀ ਸਰਕਾਰ ਦਾ ਜ਼ੀਰੋ ਲੈਵਲ ਤੇ ਕੋਈ ਯੋਗਦਾਨ ਹੈ।
ਇਹ ਇੱਕ ਆਮ ਬੰਦੇ ਦੀ ਸਰਕਾਰ ਸੀ ਤੇ ਆਮ ਬੰਦਾ ਹੀ ਦੁਖੀ ਹੋ ਰਿਹਾ।
ਆਮ ਬੰਦੇ ਦਾ ਸਾਡੇ ਨਾਲੋਂ ਬੈਟਰ ਤੁਸੀਂ ਉਹਨਾਂ ਲੋਕਾਂ ਨੂੰ ਪੁੱਛ ਕੇ ਦੇਖੋ। ਹੁਣੇ ਪਹਿਲਾਂ ਸਾਡੇ ਸਾਰੇ ਵੀਰਾਂ ਨੇ ਇੱਕ ਐਗਜ਼ਾਮਪਲ ਦਿੱਤੀ, ਸਾਡੇ ਸਾਹਮਣੇ ਲਾਈਵ ਹੋਈ ਹੈ। ਇੱਕ ਹੈਂਡੀਕੈਪਟ ਪਰਿਵਾਰ ਹੈ, ਜਿਹੜੇ ਮੀਆਂ ਬੀਵੀ ਦੋਨੇ ਹੈਂਡੀਕੈਪਟ ਨੇ, ਉਹਨਾਂ ਨੇ ਬਲੱਡ ਲਵਾਉਣਾ ਸੀ, ਉਹਨਾਂ ਨੂੰ ਮਨਾ ਕਰਤਾ ਵੀ ਸਾਡੇ ਕੋਲੇ ਬਲੱਡ ਹੀ ਹੈ ਨਹੀਂ ਜਾਂ ਸਾਡੇ ਕੋਲ ਸਿਸਟਮ ਹੈ ਨਹੀਂ ਲਾਉਣ ਵਾਲਾ। ਤਾਂ ਅਸੀਂ ਇਸ ਅਜਿਹੀ ਸਰਕਾਰ ਤੋਂ ਕੀ ਆਸ ਕਰ ਸਕਦੇ ਹਾਂ? ਸਾਡੀ ਤਾਂ ਇੱਕੋ ਮੰਗ ਹੈ ਵੀ ਇੱਥੇ ਵਾਲਾ ਬਲੱਡ ਬੈਂਕ ਚਾਲੂ ਕੀਤਾ ਜਾਵੇ। ਅਸੀਂ ਇਹ ਵੀ ਹੈ, ਸਾਡੇ ਤੇ ਇਤਰਾਜ਼ ਕੀਤਾ ਜਾ ਰਿਹਾ ਵੀ ਪ੍ਰਾਈਵੇਟ ਬੈਂਕ ਇੱਦਾਂ ਕਰਾ ਰਹੇ ਆ, ਸਾਨੂੰ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ। ਅਸੀਂ ਚਾਹੁੰਦੇ ਹਾਂ ਵੀ ਹਰੇਕ ਸ਼ਹਿਰ ਦੇ ਵਿੱਚ ਇੱਕ ਵਧੀਆ ਬਲੱਡ ਬੈਂਕ ਹੋਣਾ ਚਾਹੀਦਾ, ਜਿੱਥੇ ਲੋਕ ਜਾਗਰੂਕ ਹੋ ਕੇ ਖੂਨਦਾਨ ਕਰਨ ਔਰ ਲੋੜਵੰਦ ਪਰਿਵਾਰਾਂ ਦੀ ਮਦਦ ਕਰਨ।
ਉਹ ਵੀਡੀਓ ਸੈਂਡ ਕਰ ਦੋ। ਉਹ ਬੱਚਾ ਲਾ ਗਿਆ।
ਵਧੀਆ ਵਧੀਆ ਮਾਰੋ ਗੇੜਾ ਇੱਥੇ।
ਦੋਸਤੋ, ਅੱਜ ਪਹੁੰਚੇ ਹਾਂ ਬਾਬਾ ਦਿਆਲ ਸਿੰਘ ਸਿਵਲ ਹਸਪਤਾਲ ਕੋਟਕਪੂਰਾ ਵਿਖੇ, ਜਿੱਥੇ ਪੀਬੀ ਵੈਲਫੇਅਰ ਕਲੱਬ ਵੱਲੋਂ ਧਰਨਾ ਲਗਾਇਆ ਗਿਆ ਔਰ ਭੁੱਖ ਹੜਤਾਲ ਤੇ ਬੈਠੇ ਹੈ। ਉਹਨਾਂ ਨੇ ਅੱਜ ਦੱਸਿਆ ਕਿ ਜੋ ਇੱਥੇ ਬਲੱਡ ਬੈਂਕ ਸੀ, ਉਸ ਨੂੰ ਸ਼ਿਫਟ ਕਰਕੇ ਸਰਕਾਰੀ ਹਸਪਤਾਲ ਫਰੀਦਕੋਟ ਵਿਖੇ ਲਿਜਾਇਆ ਜਾ ਰਿਹਾ ਹੈ। ਪੀਬੀਜੀ ਵੈਲਫੇਅਰ ਸੁਸਾਇਟੀ ਨੇ ਕੁਝ ਦਿਨ ਪਹਿਲਾਂ ਸਤਾਰਾਂ ਸੌ ਤੋਂ ਉੱਪਰ ਯੂਨਿਟ ਖੂਨਦਾਨ ਕਰਵਾਇਆ ਸੀ ਔਰ ਇੰਨਾ ਖੂਨਦਾਨ ਜੋ ਦਿੱਤਾ ਜਾਂਦਾ ਹੈ ਔਰ ਸਮਾਜ ਸੇਵੀ ਸੰਸਥਾਵਾਂ ਵੱਲੋਂ ਸਹਿਯੋਗ ਦਿੱਤਾ ਜਾਂਦਾ ਹੈ। ਜ਼ਰੂਰਤ ਪੈਣ 'ਤੇ ਖੂਨ ਅਗਰ ਕੋਟਕਪੂਰਾ ਸ਼ਹਿਰ ਨਿਵਾਸੀਆਂ ਨੂੰ ਜਾਂ ਕਿਸੇ ਨੇੜੇ ਦੇ ਇਲਾਕੇ ਨਿਵਾਸੀਆਂ ਨੂੰ ਖੂਨ ਦੀ ਜ਼ਰੂਰਤ ਪੈਂਦੀ ਹੈ, ਤਾਂ ਉਹ ਕੋਟਕਪੂਰਾ ਸਿਵਲ ਹਸਪਤਾਲ ਦੇ ਵਿੱਚੋਂ ਖੂਨ ਲੈ ਲੈਂਦਾ ਸੀ ਜਾਂ ਜਿਸ ਨੇ ਖੂਨ ਡੋਨੇਟ ਕਰਨਾ ਸੀ, ਉਹ ਦੇ ਦਿੰਦਾ ਸੀ। ਪਰ ਫਰੀਦਕੋਟ ਵਿਖੇ ਬਲੱਡ ਬੈਂਕ ਜਾਣ ਨਾਲ ਜਿੱਥੇ ਐਮਰਜੈਂਸੀ ਬਲੱਡ ਦੀ ਜ਼ਰੂਰਤ ਪੈਣੀ ਹੈ, ਉਹ ਫਰੀਦਕੋਟ ਦੇ ਵਿੱਚ ਧੱਕੇ ਖਾਏਗਾ, ਕਿਉਂਕਿ ਉੱਥੇ ਬਲੱਡ ਬੈਂਕ ਜਦ ਚਲਾ ਗਿਆ ਤਾਂ ਤਾਂ ਮਰੀਜ਼ਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇਗਾ। ਅਤੇ ਸਮਾਜ ਸੇਵੀ ਸੰਸਥਾਵਾਂ ਵੱਲੋਂ ਮੰਗ ਹੈ ਕਿ ਜੋ ਬਲੱਡ ਬੈਂਕ ਕੋਟਕਪੂਰਾ ਸਿਵਲ ਹਸਪਤਾਲ ਦੇ ਵਿੱਚ ਪਹਿਲਾਂ ਚੱਲਦਾ ਸੀ, ਉਸੇ ਤਰ੍ਹਾਂ ਹੀ ਬਲੱਡ ਬੈਂਕ ਜਿਹੜਾ ਕੋਟਕਪੂਰੇ ਦੇ ਵਿੱਚ ਚੱਲਣਾ ਚਾਹੀਦਾ। ਜੇ ਡਾਕਟਰ ਜੋ ਪਹਿਲਾਂ ਇੱਥੇ ਸੀ, ਉਹ ਕਹਿੰਦੇ ਰਿਟਾਇਰਮੈਂਟ ਉਸਦੀ ਹੋ ਗਈ ਹੈ, ਪਰ ਉਸ ਦੀ ਜਗ੍ਹਾ 'ਤੇ ਕੋਈ ਹੋਰ ਡਾਕਟਰ ਦੀ ਡਿਊਟੀ ਲਗਾਉਣੀ ਚਾਹੀਦੀ ਹੈ। ਥੋੜ੍ਹੇ ਦਿਨ ਪਹਿਲਾਂ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਵੀ ਸਪਸ਼ਟੀਕਰਨ ਦਿੱਤਾ ਸੀ ਕਿ ਜੋ ਬਲੱਡ ਬੈਂਕ ਕੋਟਕਪੂਰਾ, ਉਹ ਕੋਟਕਪੂਰਾ ਦੇ ਵਿੱਚ ਹੀ ਰਹੇਗਾ, ਫਰੀਦਕੋਟ ਸ਼ਿਫਟ ਨਹੀਂ ਹੋਵੇਗਾ, ਇੱਥੇ ਡਾਕਟਰ ਦੀ ਡਿਊਟੀ ਲਗਾਈ ਜਾਵੇਗੀ। ਪਰ ਅਜੇ ਤੱਕ ਕਿਸੇ ਵੀ ਡਾਕਟਰ ਦੀ ਡਿਊਟੀ ਜਿਹੜੀ ਹੈ ਨਹੀਂ ਲਗਾਈ ਗਈ। ਅੱਜ ਦੇਖਣ ਦੇ ਵਿੱਚ ਆਇਆ ਕਿ ਕੁਝ ਮਰੀਜ਼ ਕਾਫੀ ਪਰੇਸ਼ਾਨ ਹੋ ਰਹੇ ਸੀ। ਇੱਕ ਹੈਂਡੀਕੈਪਟ ਮਰੀਜ਼ ਸੀ ਜਿਸ ਨੂੰ ਖੂਨ ਦੀ ਜ਼ਰੂਰਤ ਸੀ, ਉਸ ਨੂੰ ਉਸ ਦਾ ਆਪਰੇਸ਼ਨ ਹੋਣਾ ਸੀ, ਉਹ ਵੀ ਫਰੀਦਕੋਟ ਸ਼ਿਫਟ ਕੀਤਾ ਗਿਆ, ਕਿਉਂਕਿ ਉੱਥੇ ਬਲੱਡ ਨਾ, ਕੋਟਕਪੂਰਾ ਵਿਖੇ ਬਲੱਡ ਨਾ ਹੋਣ ਕਰਕੇ ਉਸ ਨੂੰ ਫਰੀਦਕੋਟ ਸ਼ਿਫਟ ਕੀਤਾ ਗਿਆ, ਜਿਸ ਤੋਂ ਮਰੀਜ਼ ਕਾਫੀ ਪਰੇਸ਼ਾਨ ਹੋ ਰਹੇ ਹੈ। ਇਸ ਲਈ ਸਮਾਜ ਸੇਵੀ ਸੰਸਥਾਵਾਂ, ਪੀਬੀ ਵੈਲਫੇਅਰ ਕਲੱਬ ਵੱਲੋਂ ਮੰਗ ਹੈ ਕਿ ਜਿੰਨਾ ਚਿਰ ਇੱਥੇ ਬਲੱਡ ਬੈਂਕ ਦੁਬਾਰਾ ਨਹੀਂ ਚਲਾਇਆ ਜਾਂਦਾ, ਓਨਾ ਚਿਰ ਅਸੀਂ ਭੁੱਖ ਹੜਤਾਲ 'ਤੇ ਬੈਠਾਂਗੇ। ਮੈਂ ਰਮੇਸ਼ ਗਾਬਾ, ਗਾਬਾ ਫੇਸਬੁੱਕ ਲਾਈਵ, ਕੋਟਕਪੂਰਾ, ਪੰਜਾਬ।